ਅਸੀਂ ਦੱਸਣਾ ਚਾਹੁੰਦੇ ਕਿ ਜੋ ਹੈ ਇਹ ਮਿਹਨਤ ਦਾ ਹੀ ਨਤੀਜਾ ਹੈ। ਜੇ ਅੱਜ ਕੁਛ ਹੋ ਰਿਹਾ ਤਾਂ ਇਹ ਮਿਹਨਤ ਤੋਂ ਬਾਅਦ ਹੀ ਹੈ। ਇਸ ਲਈ ਜਿਹੜਾ ਆਹ ਪ੍ਰੋਗਰਾਮ ਸਾਡੇ ਅਸੀਂ ਖੇਲੋ ਇੰਡੀਆ ਲੀਗ ਕਰਵਾ ਰਹੇ ਹਾਂ, ਇਹ 'ਚ ਪੰਜਾਬ ਸਰਕਾਰ, ਪ੍ਰਧਾਨ ਮੰਤਰੀ ਜੀ, ਸਾਡੇ Sports Minister of India Anurag Thakur ji, ਸਾਡੇ ਡਾਇਰੈਕਟਰ ਸਪੋਰਟਸ ਪੰਜਾਬ, ਡੀ ਐਸ ਓ ਸਾਹਿਬ ਪਟਿਆਲਾ, ਜਿਨ੍ਹਾਂ ਦੀ ਬਦੌਲਤ ਸਾਨੂੰ ਰਹਿਨੁਮਾਈ 'ਚ ਅਸੀਂ ਇਹ ਕਰਵਾਉਣ ਜਾ ਰਹੇ ਹਾਂ। ਇਹ ਪੰਜਾਬ ਦੇ ਵਿੱਚ ਅ, ਦੋ ਜਗ੍ਹਾ ਹੀ ਅੰਡਰ ਥਰਟੀਨ ਦੀ ਲੀਗ ਹੋ ਰਹੀ ਹੈ ਲੜਕੀਆਂ ਦੀ, ਛੋਟੇ ਬੱਚਿਆਂ ਨੂੰ, ਜਿਹਦੇ ਜਿਹਦੇ ਵਿੱਚ ਉਹਨਾਂ ਨੂੰ ਬੂਸਟ ਮਿਲਣ ਦਾ ਮੌਕਾ ਮਿਲ ਰਿਹਾ ਖੇਡਣ ਦਾ, ਤੇ ਉਹਨਾਂ ਵਿੱਚ ਸਾਰਾ ਪ੍ਰੋਵਾਈਡ ਕਰਾਏ ਰਹੇ ਹੈ ਜਾ ਕੇ ਆਉਂਦੇ ਟਾਈਮ ਤੱਕ ਸਾਨੂੰ ਇੰਡੀਆ ਲੈਵਲ ਤੇ ਇਹਨਾਂ ਵਿੱਚੋਂ ਬੱਚੇ ਹੀ ਖੇਡਣ ਨੂੰ ਮਿਲਣੇ ਆ। ਤੇ ਇੱਕ ਇਹ ਸਾਡੀ ਬਹਾਦਰਗੜ੍ਹ ਅ, ਪਟਿਆਲੇ ਸੈਂਟਰ ਦੇ ਵਿੱਚ ਚੱਲ ਰਹੀ ਹੈ ਅੰਡਰ ਥਰਟੀਨ, ਤੇ ਇੱਕ ਚੱਲ ਰਹੀ ਹੈ ਅ, ਜਲੰਧਰ ਦੇ ਵਿੱਚ। ਤੇ ਪੀ ਐਫ ਏ ਦਾ ਇਸ ਵਿੱਚ ਬਹੁਤ ਵੱਡਾ ਰੋਲ ਹੈ, ਜੋ ਕਿ ਸਾਨੂੰ ਇਹ ਸਾਰਾ ਕੁਝ ਕਰਨ ਦਾ ਮੌਕਾ ਦੇ ਰਹੀ ਹੈ।
ਡਾਕਟਰ ਸਾਹਿਬ, ਗੱਲ ਕੋਚ ਸਾਹਿਬ, ਡਾਕਟਰ ਸਾਹਿਬ ਨੇ ਬੜੀ ਅੱਛੀ ਗੱਲ ਕਹੀ ਸੀ ਵੀ ਇੰਟੈਗ੍ਰੇਸ਼ਨ ਬੜੀ ਹੁੰਦੀ ਹੈ ਜਦੋਂ ਆਪਾਂ ਖੇਡਾਂ ਖੇਡਦੇ ਹਾਂ, ਤੇ ਮੈਨੂੰ ਲੱਗਦਾ ਜਿਵੇਂ ਹੁਣ ਤੁਸੀਂ ਆਪਣੇ ਸ਼ਬਦਾਂ 'ਚ ਕਿਹਾ ਵੀ ਭਾਰਤ ਸਰਕਾਰ, ਪੰਜਾਬ ਸਰਕਾਰ, ਅਨੁਰਾਗ ਠਾਕੁਰ, ਅ, ਮੀਤ ਹੇਰ ਜੀ, ਮਤਲਬ ਅ, ਲੱਗਦਾ ਵੀ ਜਦੋਂ ਤੁਸੀਂ ਖੇਡਾਂ 'ਚ ਜੁੜਦੇ ਹੋ ਤਾਂ ਤੁਸੀਂ ਪਾਰਟੀ ਵਾਈਜ਼ ਤੋਂ ਵੀ ਉੱਤੇ ਹੋ ਜਾਂਦੇ ਹੋ ਤੇ ਸਮਾਜ 'ਚ ਇੱਕ ਏਕਤਾ ਦੇ ਨਾਲ ਗੱਲ ਚੱਲਦੀ ਹੈ।
ਬਿਲਕੁਲ ਜੀ, ਸਾਡੀ ਇੱਕ ਸਪੋਰਟਸ ਹੈ ਹੀ ਹੈ ਜੀ, ਜਿਹਦੇ 'ਚ ਜਿਹਦਾ ਮੋਟੋ ਹੀ ਹੈ ਕਿ ਅਸੀਂ ਇੱਕ ਗੁੱਡ ਸਿਟੀਜ਼ਨ ਪੈਦਾ ਕਰਨੇ ਆ ਤੇ ਨਾਗਰਿਕ ਪੈਦਾ ਕਰਨੇ ਆ, ਤੇ ਸਪੋਰਟਸ ਦਾ ਪਰਪਸ ਹੀ ਹੈ ਕਿ ਮਿਲ ਕੇ ਆਪਸ 'ਚ ਪਿਆਰ ਮੁਹੱਬਤ ਨਾਲ ਆਪਣੇ ਦੇਸ਼ ਦਾ ਨਾਂ, ਆਪਣੇ ਏਰੀਏ ਦਾ ਨਾਂ, ਆਪਣੇ ਅ, ਸਮਾਜ ਨੂੰ ਅੱਗੇ ਲੈ ਕੇ ਜਾਣਾ, ਇਹੀ ਮੇਨ ਰੋਲ ਹੈ ਜੀ।
ਤੇ ਜਿਵੇਂ ਤੁਸੀਂ ਬੱਚੇ ਛੋਟੇ ਛੋਟੇ ਨੇ ਤੁਹਾਡੇ ਕੋਲੇ, ਅ, ਬੜੀ ਟੈਬੂਜ਼ ਨੇ ਜੀ ਆਪਣੇ ਲੜਕੀਆਂ ਦਾ ਖਾਸ ਕਰ ਗੇਮ 'ਚ ਆਉਣਾ, ਤੇ ਮਾਪੇ ਨਾਲ ਵੀ ਜੂਝਣਾ ਪੈਂਦਾ ਹੈ ਜਾਂ ਕੋਆਪਰੇਟ ਕਰਦੇ ਨੇ?
ਬਿਲਕੁਲ ਜੀ, ਕਈ ਵਾਰੀ ਤਾਂ ਬਹੁਤ ਜ਼ਿਆਦਾ ਸਾਨੂੰ ਘਰੋਂ ਜਾ ਕੇ ਬੱਚਿਆਂ ਨੂੰ ਮਾਂ-ਬਾਪ ਨੂੰ ਸਮਝਾਉਣਗੇ। ਕੁਝ ਬੱਚੇ ਇਹੋ ਜਿਹੇ ਵੀ ਗਰੀਬ ਆ ਜਿਨ੍ਹਾਂ ਨੂੰ ਕਿ ਕੰਮ ਧੰਦੇ ਤੇ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬਟ ਅਸੀਂ ਉਹਨਾਂ ਨੂੰ ਘਰੋਂ ਜਾ ਕੇ ਰਿਕੁਐਸਟ ਕਰਕੇ ਉਹਨਾਂ ਨੂੰ ਗਰਾਊਂਡਾਂ ਵਿੱਚ ਲਿਆ ਰਹੇ ਹਾਂ ਤੇ ਅੱਗੇ ਜੋੜਨ ਦੀ, ਉਹਨਾਂ ਦੀ ਲਾਈਫ ਬਣਾਉਣ ਦੀ ਕੋਸ਼ਿਸ਼ ਕਰਨ ਦੇ ਵੀ ਉਹਨਾਂ ਨੂੰ ਦੱਸ ਰਹੇ ਹਾਂ ਕਿ ਬੜੀ ਓਪਰਚੁਨਿਟੀਜ਼ ਆ, ਗੌਰਮੈਂਟ ਬਹੁਤ ਉਹਨਾਂ ਲਈ ਕ੍ਰੀਏਟ ਕਰ ਰਹੀ ਆ ਕਿ ਉਹ ਆਪਣੇ ਆਪ ਦੇ ਪੈਰਾਂ ਤੇ ਖੜ੍ਹੇ ਹੋਣ। ਇਹ ਸਪੋਰਟਸ ਹੀ ਇੱਕ ਪਰਪਸ ਹੈ।
ਸਾਊਥ 'ਚ ਫੁੱਟਬਾਲ ਦਾ ਬੜਾ ਜ਼ਿਆਦਾ ਜਿਹੜਾ ਪ੍ਰਚਲਨ ਹੈ ਜੀ, ਖਾਸ ਕਰ ਆਪਾਂ ਉਧਰ ਕਲਕੱਤੇ ਦੀ ਗੱਲ ਕਰਦੇ ਹਾਂ ਤੇ ਲੋਕ ਬੜੇ ਕ੍ਰੇਜ਼ੀ ਨੇ, ਤੇ ਪੰਜਾਬ 'ਚ ਹਾਕੀ ਵੀ ਡਾਊਨ ਹੋ ਗਈ ਜੀ, ਫੁੱਟਬਾਲ ਵੀ ਡਾਊਨ ਹੋ ਗਈ, ਤੇ ਕੀ ਕਾਰਨ ਹੈ ਜੀ? ਇੱਥੇ ਨੌਜਵਾਨਾਂ ਦਾ ਝੁਕਾਅ ਘੱਟ ਹੈ ਜਾਂ ਸਾਨੂੰ ਲੱਗਦਾ ਵੀ ਕਮਰਸ਼ੀਅਲ ਜਿਹੜੀਆਂ ਖੇਡਾਂ ਨੇ ਉਹਨਾਂ ਨੇ ਇਹਦੇ ਤੇ ਅਸਰ ਪਾ ਲਿਆ ਜੀ?
ਹਾਂਜੀ, ਉਹ ਤਾਂ ਬਿਲਕੁਲ ਹੈ ਹੀ ਹੈ ਜੀ, ਕਿਉਂਕਿ ਕਮਰਸ਼ੀਅਲ ਦਾ ਜ਼ਿਆਦਾ ਰੋਲ ਹੋ ਗਿਆ ਇਹਦੇ ਵਿੱਚ, ਕਿਉਂਕਿ ਦੇਖੋ ਹੁਣ ਕ੍ਰਿਕਟ ਦੀ ਗੱਲ ਕਰਦੇ, ਬਟ ਜਿੱਥੋਂ ਤੱਕ ਲੜਕੀਆਂ ਦੇ ਦੇਖਿਆ ਜਾ ਰਿਹਾ, ਜੇ ਅਸੀਂ ਅਸੈਸ ਕਰ ਰਹੇ ਹਾਂ ਕਿ ਹਾਲੇ ਕਹਿ ਤਾਂ ਰਹੇ ਹਾਂ ਕਿ ਬਰਾਬਰ ਹੈ, ਪਰ ਬਰਾਬਰ ਨਹੀਂ, ਕਿਉਂਕਿ ਪ੍ਰਾਈਜ਼ ਦੇਖ ਲਓ ਤਾਂ ਡਿਫਰ ਆ। ਕ੍ਰਿਕਟ ਦੇ ਵਿੱਚ ਗੱਲ ਚੱਲਦੀ ਆ, ਕਹਿ ਤਾਂ ਰਹੇ ਕਿਹੜੇ ਉਹਨਾਂ ਨੂੰ ਘੱਟ ਰੇਟ ਦਿੱਤਾ, ਜਿਹੜਾ ਉਹਨਾਂ ਨੂੰ ਅਲੱਗ ਦਿੱਤਾ। ਜੇ ਉਹਨਾਂ ਨੂੰ ਇਕੁਅਲ ਮੰਨਿਆ ਤਾਂ ਇਕੁਅਲ ਹੀ ਸਾਰਾ ਕੁਝ ਹੋਣਾ ਚਾਹੀਦਾ, ਸਹੂਲਤਾਂ ਵੀ, ਨੌਕਰੀਆਂ ਵੀ, ਜੌਬ ਵੀ, ਤੇ ਲੜਕੀਆਂ ਹੋਰ ਵੀ ਅੱਗੇ।
ਛੋਟੀਆਂ ਛੋਟੀਆਂ ਬੱਚੀਆਂ ਨੇ ਜਿਹੜੀਆਂ ਫੁੱਟਬਾਲ ਖਾਸ ਕਰਕੇ ਕਹਿੰਦੇ ਖੇਡ ਦੀ ਗੱਲ ਕਰਦੇ ਹਾਂ ਵੀ ਖੇਡ ਦੇ ਵਿੱਚ ਪਾਰਟਿਸਿਪੇਟ ਕਰ ਰਹੀਆਂ ਨੇ, ਬੈਟਰ ਹੈ ਜੀ, ਅੱਜ ਸਪੋਰਟਸ ਵੱਲ ਵੀ ਜਾ ਰਹੀਆਂ ਨੇ, ਪਰ ਇਹਨੂੰ ਕਿਵੇਂ ਪੋਜ਼ਿਟਿਵ ਕਿਵੇਂ ਲੈਂਦੇ ਹੋ, ਕੀ ਮੈਸੇਜ ਦੇਣਾ ਚਾਹੋਗੇ ਜੀ?
ਅ, ਸਭ ਤੋਂ ਪਹਿਲਾਂ ਤਾਂ ਅ, ਮੈਂ ਭਾਰਤ ਸਰਕਾਰ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਜਿਹੜਾ ਖੇਲੋ ਇੰਡੀਆ ਦੇ ਨਾਮ ਤੇ ਅ, ਜਿਹੜੀ ਇਹ ਲੀਗ ਸ਼ੁਰੂ ਕੀਤੀ ਹੈ, ਔਰ ਇਹਦੇ 'ਚ ਮੈਂ ਲਗਭਗ ਇੱਕ ਘੰਟੇ ਤੋਂ ਇੱਥੇ ਔਰ ਬੱਚਿਆਂ ਨਾਲ ਮੁਲਾਕਾਤ ਕਰ ਰਿਹਾ ਸੀ। ਬਹੁਤ ਉਤਸ਼ਾਹ ਹੈ। ਅੱਜ ਦੇ ਦੌਰ ਦੇ ਵਿੱਚ, ਅ, ਜਿਸ ਦੌਰ ਦੇ ਵਿੱਚ ਅਸੀਂ ਹਾਂ, ਜਿੱਥੇ ਸੋਸ਼ਲ ਮੀਡੀਆ ਜਾਂ ਅ, ਮੋਬਾਈਲ ਦੇ ਬਹੁਤ ਨੇੜੇ ਚਲੇ ਗਏ ਨੇ ਬੱਚੇ, ਉਸ ਦੌਰ ਦੇ ਵਿੱਚ ਇਸ ਤਰ੍ਹਾਂ ਦੀਆਂ ਖੇਡਾਂ, ਇਸ ਤਰ੍ਹਾਂ ਦਾ ਦੀ ਲੀਗ ਔਰ ਇਸ ਤਰ੍ਹਾਂ ਦੇ ਈਵੈਂਟ ਆ ਜਿਹੜੇ ਉਹ ਬਹੁਤ ਮਹੱਤਵਯੋਗ ਨੇ। ਬੱਚਾ ਜੇ ਜਦੋਂ ਸਪੋਰਟਸ ਨਾਲ ਬੱਚਾ ਜੁੜਦਾ ਤੇ ਉਹ ਸਪੋਰਟਸ ਨਾਲ ਹੀ ਨਹੀਂ ਜੁੜਦਾ, ਪੂਰੀ ਦੁਨੀਆ ਦੇ ਨਾਲ ਜੁੜਦਾ, ਤੇ ਪੂਰੀ ਦੁਨੀਆ ਦੇ ਨਾਲ ਜੁੜਦਾ ਜਦੋਂ, ਤਾਂ ਫਿਰ ਉਹ ਆਪਦੀ ਸਿਹਤ ਦਾ ਵੀ, ਆਪਦੇ ਅ, ਦਿਮਾਗ ਦਾ ਵੀ, ਸਭ ਪਾਸੇ ਦਾ ਧਿਆਨ ਰੱਖਦਾ। ਸੋ ਇਸ ਗੱਲ ਦਾ ਸਰਕਾਰ ਅ, ਪ੍ਰਤੀ ਧੰਨਵਾਦ ਵੀ ਕਰਦੇ ਹਾਂ ਅਸੀਂ ਔਰ ਬੱਚਿਆਂ ਅ, ਲਈ ਵੀ ਹੈ ਕਿ ਵੱਧ ਤੋਂ ਵੱਧ ਬੱਚੇ ਜੁਆਇਨ ਕਰੋ, ਤੁਸੀਂ ਵੱਖ-ਵੱਖ ਖੇਡਾਂ ਦੇ ਵਿੱਚ ਜਾਓ, ਫੁੱਟਬਾਲ ਦੇ ਵਿੱਚ ਜਾਓ। ਸੋ ਸਾਡਾ ਅ, ਪ- ਜਿਹੜਾ ਪ- ਭਾਰਤ ਦਾ ਫੁੱਟਬਾਲ ਦੇ ਵਿੱਚ ਬਹੁਤ ਉੱਚਾ ਅ, ਇੱਕ ਲੀਗੇਸੀ ਰਹੀ ਹੈ ਤੇ ਉਸ ਪਰੰਪਰਾ ਨੂੰ ਵੀ ਅਸੀਂ ਅੱਗੇ ਤੋਰ ਸਕਦੇ ਹਾਂ। ਸੋ ਬਹੁਤ ਮੁਬਾਰਕ ਹੈ।
ਇਹ ਇੱਕ ਉੱਦਮ ਹੈ ਜੀ ਬੱਚਿਆਂ ਦਾ, ਅਹ ਜਿਹੜੇ ਬੱਚਿਆਂ ਨੂੰ ਸ਼ੌਕ ਹੈ। ਗੱਲ ਕਰਦੇ ਹਾਂ ਵੀ ਜਿੱਥੇ ਕੋਚ ਜਿਹੜੇ ਨੇ ਉਹ ਬੱਚਿਆਂ ਨੂੰ ਦਿਲ ਤੋਂ ਟ੍ਰੇਨਿੰਗ ਦੇਣੀ ਚਾਹੁੰਦੇ ਨੇ ਤੇ ਬੱਚੇ ਸਿੱਖਣਾ ਚਾਹੁੰਦੇ ਨੇ। ਇਹ ਬਿਲਕੁਲ ਇੱਕ ਮਾਡਲ ਜਿਸ ਸਟੇਡੀਅਮ ਦੇ ਵਿੱਚ ਖੜੇ ਆ, ਉਹ ਸਟੇਡੀਅਮ ਹੀ ਬੱਚਿਆਂ ਨੇ ਖੁਦ ਤਿਆਰ ਕੀਤਾ ਹੈ। ਸੋ ਮੈਨੂੰ ਲੱਗਦਾ ਵੀ ਜਦੋਂ ਮਨ 'ਚ ਪੂਰੀ ਇੱਛਾ ਹੁੰਦੀ ਆ ਤਾਂ ਉਦੋਂ ਬੱਚੇ ਇਸ ਗੱਲ ਲਈ ਆਇਦ ਹੋ ਜਾਂਦੇ ਵੀ ਅਸੀਂ ਉਹ ਕੰਮ ਕਰਕੇ ਦਿਖਾਈਏ ਆਪਣੇ ਗੁਰੂ ਸਾਹਿਬਾਨ ਨੂੰ, ਕਿਉਂਕਿ ਇਹ ਗੁਰੂ ਹੀ ਹੁੰਦੇ ਨੇ ਜਿਹੜੇ ਜੀ ਇਹਨਾਂ ਨੂੰ ਇਸ ਗੇਮ ਦੇ ਵਿੱਚ ਲੈ ਕੇ ਆਏ ਨੇ, ਜਿਨ੍ਹਾਂ ਨੇ ਇਸ ਕਾਬਿਲ ਬਣਾਇਆ। ਤੇ ਪਹਿਲਾਂ ਵੀ ਇਹਨਾਂ ਦੀ ਇੱਕ ਪੂਰੀ ਟੀਮ ਦੀ ਫੋਟੋ ਜਿਹੜੀ ਇੱਥੇ ਲੱਗੀ, ਜਿਹਦੇ 'ਚ ਇਹਨਾਂ ਨੇ ਸਟੇਟ ਦਾ ਬ੍ਰੌਂਜ਼ ਮੈਡਲ ਜਿੱਤਿਆ ਹੈ। ਸੋ ਉੱਦਮ ਹੈ ਇੱਕ ਕੋਚ ਘਰੋਂ ਆਉਣਾ, ਬੱਚਿਆਂ ਨੂੰ ਲੈ ਕੇ ਆਉਣਾ, ਛੋਟੇ ਛੋਟੇ ਬੱਚੇ, ਇਹਨਾਂ ਦੀ ਜ਼ਿੰਮੇਵਾਰੀ ਲੈਣੀ, ਕਿਉਂਕਿ ਅੰਡਰ ਤੇਰਾਂ ਨੇ ਸਾਰੇ, ਤੇ ਇਹਨਾਂ ਨੂੰ ਗੇਮ ਦੇ ਵਿੱਚ ਪਾਉਣਾ। ਇਹ ਜੇ ਹਰ ਪਾਸੇ ਥੋੜ੍ਹੀ ਥੋੜ੍ਹੀ ਐਫਰਟ ਹੋਵੇ ਤਾਂ ਅਸੀਂ ਨੈਸ਼ਨਲ ਕੀ, ਇੰਟਰਨੈਸ਼ਨਲ ਕੀ, ਓਲੰਪਿਕ ਤੱਕ ਪਹੁੰਚ ਸਕਦੇ ਹਾਂ, ਪਰ ਹਰ ਪਾਸਿਓਂ ਸਹੂਲਤ ਦੀ ਲੋੜ ਹੈ। ਇੱਥੇ ਦਾਨੀ ਸੱਜਣਾ ਦੀ ਵੀ ਲੋੜ ਹੈ, ਇੱਥੇ ਸਰਕਾਰ ਦੀਆਂ ਪਾਲਿਸੀਜ਼ ਦੀ ਵੀ ਲੋੜ ਹੈ ਤੇ ਇੱਥੇ ਸੁਹਿਰਦ ਮਨ ਨਾਲ ਕੀਤੇ ਹੋਏ ਕੰਮਾਂ ਦੀ ਵੀ ਲੋੜ ਹੈ।